ਇੱਧਰ ਬਾਈ ਹੋਣਾਂ ਦੀ ਥੋੜ੍ਹਾ ਥੋੜ੍ਹਾ ਆਪਸ 'ਚ ਹੋ ਗਿਆ ਝਗੜਾ। ਤੇ ਇਧਰਲੇ ਪਾਸੇ ਬਣੀ ਹੋਈ ਆ ਬਾਈ ਕਾਰ, ਆਪਣਾ ਕਾਰ ਪਾਰਕਿੰਗ। ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਉਣੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਰੇਲਵੇ ਜੰਕਸ਼ਨ। ਤੇ ਬਣੇ ਰਿਹਾ ਜੋ ਵਲੌਗ ਦੇ ਨਾਲ। ਇਹ ਹੈਗਾ ਜਿਹੜਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਮੇਨ ਗੇਟ। ਇਧਰਲੇ ਪਾਸੇ ਦੀ ਜਿਹੜਾ ਆਪਾਂ ਅੰਦਰ ਜਾਣਾ, ਤੇ ਇਧਰਲੇ ਪਾਸੇ ਜੇ ਮੰਨ ਲਓ ਸੜਕ ਪਾਰ ਕਰਨੀ ਹੈ ਤੁਸੀਂ, ਤੇ ਇਧਰਲੇ ਪਾਸੇ ਦੀ ਇਹ ਬਣਾਇਆ ਹੋਇਆ ਪੁਲ, ਤੇ ਉੱਪਰ ਦੀ ਜਾ ਕੇ ਤੁਸੀਂ ਪੁਲ ਦੇ ਤੇ ਰੇਲਵੇ ਸਟੇਸ਼ਨ ਵਾਲੇ ਪਾਸੇ ਦਾਖਲ ਹੋ ਸਕਦੇ ਆ। ਦੇਖੋ, ਰੋਟੀ ਪਾਣੀ ਵਾਸਤੇ ਤੇ ਬਾਹਰਲੇ ਪਾਸੇ ਬਹੁਤ ਵਧੀਆ ਢਾਬੇ ਬਣੇ ਹੋਏ ਆ, ਤੇ ਤੁਸੀਂ ਇੱਥੇ ਆਪਦਾ ਨਾਸ਼ਤਾ ਪਾਣੀ ਕਰ ਸਕਦੇ ਹੋ ਬਿਲਕੁਲ ਰੇਲਵੇ ਸਟੇਸ਼ਨ ਦੇ ਸਾਹਮਣੇ। ਇਹ ਸਾਹਮਣੇ ਜਿਹੜਾ ਰੋਡ ਆਉਂਦਾ, ਇਹ ਭੰਡਾਰੀ ਪੁਲ ਵਾਲੇ ਪਾਸੇ ਆਉਂਦਾ, ਤੇ ਇਹ ਜਾ ਵੜਦਾ ਇਧਰਲੇ ਪਾਸੇ ਅਟਾਰੀ ਵਾਲੇ ਪਾਸੇ ਨੂੰ। ਤੇ ਇੱਥੇ ਬਈ ਆਟੋ ਤੁਹਾਨੂੰ ਆਮ ਹੀ ਮਿਲ ਜਾਣਗੇ ਖੜੇ, ਜਿਹੜੇ ਪਾਸੇ ਨੂੰ ਤੁਸੀਂ ਡੈਸਟੀਨੇਸ਼ਨ ਤੇ ਜਿੱਥੇ ਜਾਣਾ ਤੁਸੀਂ ਜਾਂ ਜਿਹੜੀ ਜਗ੍ਹਾ ਤੇ ਜਾਣਾ ਤੁਹਾਨੂੰ, ਉਹਨਾਂ ਵਾਸਤੇ ਇੱਥੇ ਆਟੋ ਮਿਲ ਜਾਣਗੇ ਖੜੇ। ਇੱਥੋਂ ਸ਼ੁਰੂ ਹੋ ਜਾਂਦਾ ਰੇਲਵੇ ਸਟੇਸ਼ਨ, ਤੇ ਨਾਲ ਹੀ ਪਹਿਲੇ ਨੰਬਰ ਤੇ ਇੱਥੇ ਬਾਥਰੂਮ ਬਣੇ ਹੋਏ ਆ। ਇਧਰਲੇ ਪਾਸੇ ਰੇਲਵੇ ਸਟੇਸ਼ਨ ਆ। ਇਧਰ ਬਾਈ ਹੋਣਾਂ ਦੀ ਥੋੜ੍ਹਾ ਥੋੜ੍ਹਾ ਆਪਸ 'ਚ ਹੋ ਗਿਆ ਝਗੜਾ। ਤੇ ਇਧਰਲੇ ਪਾਸੇ ਬਣੀ ਹੋਈ ਆ ਬਾਈ ਕਾਰ, ਆਪਣਾ ਕਾਰ ਪਾਰਕਿੰਗ, ਤੇ ਨਾਲ ਹੀ ਬਣੀ ਹੋਈ ਆ ਜਿਹੜੀ ਮੋਟਰਸਾਈਕਲ ਪਾਰਕਿੰਗ ਇਧਰਲੇ ਪਾਸੇ। ਜਦੋਂ ਸ਼ੁਰੂ ਗੇਟ ਤੋਂ ਵੜਦੇ ਆ ਨਾ, ਸਾਹਮਣੇ ਗੇਟ ਆ, ਇੱਥੇ ਬਣੇ ਹੋਏ ਆ ਮੋਟਰਸਾਈਕਲ ਪਾਰਕਿੰਗ ਤੇ ਇਧਰਲੇ ਪਾਸੇ ਕਾਰ ਪਾਰਕਿੰਗ, ਤੇ ਟਿਕਟ ਘਰ ਉਧਰਲੇ ਪਾਸੇ ਆ, ਤੇ ਰੈਸਟੋਰੈਂਟ ਸਾਹਮਣੇ ਲਿਖਿਆ ਹੋਇਆ ਇਧਰਲੇ ਪਾਸੇ। ਤੇ ਆ ਜਿਹੜੀ ਰੇਲਵੇ ਸਟੇਸ਼ਨ ਦੀ ਬਿਲਡਿੰਗ ਆ, ਇੱਥੇ ਬਾਈ ਇਹਨਾਂ ਨੇ ਜਿਹੜਾ ਇੱਕ ਰੇਲਵੇ ਵਾਲਾ ਡੱਬਾ ਹੀ ਖੜਾਇਆ ਹੋਇਆ ਰੈਸਟੋਰੈਂਟ ਵਾਸਤੇ ਆ, ਸਾਹਮਣੇ ਦੇਖੋ। ਤੇ ਇਹ ਸ਼ਾਇਦ ਕਪਾਸਾ ਫੂਡ ਜੰਕਸ਼ਨ ਲਿਖਿਆ ਹੋਇਆ ਵਾ ਇੱਥੇ। ਆ ਦੇਖੋ ਰੈਸਟੋਰੈਂਟ, ਪੁਰਾਣੀ ਬਿਲਡਿੰਗ ਉਵੇਂ ਹੀ ਰੱਖੀ ਹੋਈ ਆ। ਤੇ ਇਹ ਕੁਲੀਆਂ ਵਾਸਤੇ ਜਿਹੜਾ ਸਮਾਨ ਸਮੂਨ ਲੈ ਕੇ ਜਾਣ ਵਾਸਤੇ ਰੱਖੇ ਹੋਏ ਆ ਬਾਈ ਇੱਥੇ ਇਹਨਾਂ ਨੇ ਰੇਹੜੇ ਜੇ। ਯਾਤਰੀਆਂ ਦੇ ਆਉਣ ਵਾਸਤੇ ਬਈ ਇਧਰਲੇ ਪਾਸੇ ਜਿਹੜੀਆਂ ਚੱਲਦੀਆਂ ਫਿਰਦੀਆਂ ਜਿਹੜੀਆਂ ਪੌੜੀਆਂ ਵੀ ਬਣਾਈਆਂ ਗਈਆਂ, ਤੇ ਸਿੰਪਲ ਪੌੜੀਆਂ ਵੀ ਆ, ਜਿਹਨੇ ਮਤਲਬ ਜਾਂ ਬਜ਼ੁਰਗ ਆ ਉਹ ਇਹ ਲਿਫਟ ਤੇ ਜਾ ਸਕਦੇ ਆਉਣ ਜਾਣ ਵਾਸਤੇ। ਇੱਥੇ ਬਾਈ ਸਾਰਾ ਜਿਹੜਾ ਰੇਲਵੇ ਸਟੇਸ਼ਨ ਦਾ ਨਕਸ਼ਾ ਬਣਾਇਆ ਹੋਇਆ ਵਾ, ਨਕਸ਼ਾ ਦਿੱਤਾ ਹੋਇਆ ਵਾ ਵੀ ਸੱਤ ਜਿਹੜੀਆਂ ਲਾਈਨਾਂ ਇਹਦੀਆਂ, ਪਾਰਕਿੰਗ, ਜੋ ਵੀ ਖਾਣ ਪੀਣ ਦਾ ਜਾਂ ਬਹਿਣ ਬੂਹਣ ਦਾ, ਬੈਂਚ ਬੁੰਚ ਸਾਰਾ ਇੱਥੇ ਲਿਖਿਆ ਹੋਇਆ ਵਾ। ਇਧਰਲੇ ਪਾਸੇ ਹੈਗਾ ਰੇਲਵੇ ਟਿਕਟਾਂ ਮਿਲਦੀਆਂ।
ਇੱਧਰਲੇ ਪਾਸੇ ਵੀ ਇੱਕ ਬਾਥਰੂਮ ਬਣੇ ਹੋਏ ਆ ਟਿਕਟ ਖਿੜਕੀ ਵਾਲੇ ਪਾਸੇ, ਤੇ ਇੱਧਰਲੇ ਪਾਸੇ ਚੱਲ ਰਿਹਾ ਕੰਮ ਜਿਹੜਾ ਕੋਈ ਹੋ ਸਕਦਾ ਕੋਈ ਕਮਰੇ ਕੁਮਰੇ ਬਣਾ ਰਹੇ ਆ। ਤੇ ਇੱਧਰਲੇ ਪਾਸੇ ਆ ਗਿਆ ਬਾਈ ਜੀ ਰੇਲਵੇ ਸਟੇਸ਼ਨ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦਾ। ਬਾਕੀ ਇੱਕ ਟ੍ਰੇਨ ਤੁਰੀ ਆਉਂਦੀ ਹੈ, ਇਹ ਪਤਾ ਨਹੀਂ ਕਿੱਥੋਂ ਦੀ ਆ। ਇੱਥੇ ਬਣੀ ਹੋਈ ਆ ਲਿਫਟ, ਆਹ ਦੇਖੋ ਯਾਤਰੀਆਂ ਵਾਸਤੇ। ਇਹ ਹੈਗਾ 1 ਨੰਬਰ ਪਲੇਟਫਾਰਮ ਤੇ ਆਹ ਪਰਲੇ ਪਾਸੇ ਹੈਗਾ 2 ਨੰਬਰ। ਤੇ ਇੱਥੋਂ ਬਾਈ ਜਿਹੜਾ ਕਾਰਗੋ ਦਾ ਜਿਹੜਾ ਸਮਾਨ ਸਮੂਨ ਜਾਂਦਾ, ਜਿਹੜਾ ਰੇਲ ਟ੍ਰੇਨਾਂ ਤੇ ਭੇਜਣਾ ਹੁੰਦਾ, ਉਹ ਇੱਥੋਂ ਲੱਦਦੇ ਆ। ਮੋਟਰਸਾਈਕਲ ਖੜੇ ਆ ਹੋਰ, ਇਹਨਾਂ ਨੂੰ ਪੈਕਿੰਗ ਕਰਕੇ ਇੱਥੋਂ ਚੜਾਉਣਗੇ ਟ੍ਰੇਨ ਤੇ, ਜਿੱਥੇ ਲੈ ਕੇ ਜਾਣੇ ਆ ਇੱਥੋਂ ਜਾਂਦੇ ਆ। ਤੇ ਦੂਜਾ ਰੇਲਵੇ ਜਿਹੜਾ ਪਲੇਟਫਾਰਮ ਆ, ਇਹ ਵੀ ਜਿਹੜਾ ਬਿਲਕੁਲ ਹੁਣ ਸੁੰਨ ਸੁਨਾਨ ਪਿਆ। ਇੱਥੇ ਵੀ ਕੰਟੀਨਾਂ ਤੁਹਾਨੂੰ ਸਾਰੇ ਪਾਸੇ ਹੀ, ਸਾਰੇ ਪਲੇਟਫਾਰਮਾਂ ਤੇ ਕੰਟੀਨਾਂ ਮਿਲ ਜਾਣਗੀਆਂ, ਪਰ ਯਾਤਰੀ ਤੁਹਾਨੂੰ ਬਹੁਤ ਘੱਟ ਮਿਲਣਗੇ। ਜਮਾਂ ਹੀ ਸੁੰਨਾ ਪਿਆ ਯਾਰ ਰੇਲਵੇ ਸਟੇਸ਼ਨ, ਕੋਈ ਹਲਚਲ ਹੈ ਹੀ ਨਹੀਂ ਗੀ। ਇਹ 2 ਤੇ 3 ਨੰਬਰ ਪਲੇਟਫਾਰਮ ਸੀ। ਹੁਣ ਆਪਾਂ ਚੱਲਦੇ ਹਾਂ 4 ਤੇ 5 ਦੇ ਵਿੱਚ, ਇੱਥੋਂ ਉਤਰਦੇ ਹਾਂ। ਇਹ ਹੈਗਾ 4 ਤੇ 5, ਇਹ ਵੀ ਬਿਲਕੁਲ ਬਾਈ ਜੀ ਜਮਾਂ ਸੁੰਨਾ ਹੀ ਪਿਆ ਵਾ। ਇੱਥੇ ਵੀ ਇੱਕ ਕੰਟੀਨ ਹੈਗੀ ਹੈ ਤੇ ਇਹ ਹੈਗੀ ਆ ਅੰਮ੍ਰਿਤਸਰ ਦੇਹਰਾਦੂਨ ਜਿਹੜੀ ਟ੍ਰੇਨ ਖੜੀ ਹੋਈ ਆ, ਤੇ ਇਹਦੀ ਕਰੀ ਜਾਂਦੇ ਆ ਸਫਾਈ। 6 ਤੇ 7 ਨੰਬਰ ਬਾਈ ਉਧਰਲੇ ਪਾਸੇ ਆ। ਤੇ ਦੇਖੋ ਪਰਿੰਦਾ ਵੀ ਜਿਹੜਾ ਪਰ ਨਹੀਂ ਮਾਰ ਰਿਹਾ। ਰੇਲਵੇ ਸਟੇਸ਼ਨ ਤੇ ਬਿਲਕੁਲ ਜਿਹੜਾ ਸੁੰਨਾ ਪਿਆ ਵਾ। ਤੇ ਉਧਰਲੇ ਪਾਸੇ ਉਹ ਗੱਡੀਆਂ ਖੜੀਆਂ ਜਿਨ੍ਹਾਂ ਤੋਂ ਕੰਮ ਐਮਰਜੈਂਸੀ ਲਿਆ ਜਾਂਦਾ ਵਾ, ਜਾਂ ਮੰਨ ਲਓ ਜਿਨ੍ਹਾਂ ਦਾ ਹਜੇ ਕੰਮ ਹੈ ਨਹੀਂਗਾ, ਤੇ ਉਹ ਸਾਈਡ ਤੇ ਲਾਈਆਂ ਹੋਈਆਂ 8 ਨੰਬਰ ਤੇ। 10:45 ਹੋ ਚੁੱਕੇ ਆ ਬਾਈ, ਕੋਈ ਟ੍ਰੇਨ ਨਹੀਂ ਆਈ ਆਪਾਂ ਨੂੰ, ਅੱਧਾ ਪੌਣਾ ਘੰਟਾ ਹੋ ਗਿਆ ਖੜਿਆਂ ਨੂੰ। 6-7 ਨੰਬਰ ਤੇ ਜਾਣ ਵਾਸਤੇ ਇੱਧਰਲੇ ਪਾਸੇ ਇੱਕ ਪੌੜੀਆਂ ਵੀ ਬਣਾਈਆਂ ਹੋਈਆਂ ਤੇ ਸਿੱਧਾ ਰਸਤਾ ਵੀ ਬਣਾਇਆ ਹੋਇਆ, ਜਾਂ ਕਿਸੇ ਨੇ ਬੈਗ ਲੈ ਕੇ ਜਾਣੇ ਹੋਣ ਤੇ ਜਾਂ ਵੈਸੇ ਤੁਰ ਕੇ ਜਾਣਾ ਹੋਵੇ, ਪੌੜੀਆਂ ਵੀ ਆ ਤੇ ਸਿੰਪਲ ਰਾਹ ਵੀ ਬਣਾਇਆ ਹੋਇਆ ਵਾ। 6 ਤੇ ਆਹ 6 ਅਤੇ ਆਹ 7 ਨੰਬਰ ਪਲੇਟਫਾਰਮ, ਤੇ ਉਧਰਲੇ ਪਾਸੇ ਐਕਸਟਰਾ ਲਾਈਨਾਂ ਬਣੀਆਂ ਹੋਈਆਂ ਗੱਡੀਆਂ ਖੜਾਉਣ ਵਾਸਤੇ। ਤੇ ਆਹ 6 ਤੇ 7 'ਚ ਵੀ ਵੇਖ ਲਓ ਬਈ ਕੋਈ ਬੰਦਾ ਨਹੀਂ, 5-7 ਬੰਦੇ ਹੀ ਬੈਠੇ ਆ ਸਾਰੇ। ਇੱਧਰਲੇ ਪਾਸੇ ਵੀ ਟਿਕਟਾਂ ਕੱਟਦੇ ਆ, ਉਹ ਵੀ ਤੁਹਾਨੂੰ ਦਿਖਾਉਣੇ ਇੱਧਰਲੇ ਪਾਸੇ ਆਪਾਂ ਜਾ ਕੇ। ਪੌੜੀਆਂ ਜਿਹੀਆਂ ਬਣੀਆਂ ਹੋਈਆਂ, ਚੱਲਦੀਆਂ ਨਹੀਂ ਪਰ ਹਜੇ ਸ਼ਾਇਦ ਖੜੀਆਂ ਖੁੜੀਆਂ ਲੱਗਦੀਆਂ। ਦੂਜੇ ਪਾਸੇ ਵਾਲੀ ਤਾਂ ਚੱਲੀ ਜਾਂਦੀ ਆ ਉਹ।
ਇਹ ਹੈਗਾ ਰਿਜ਼ਰਵੇਸ਼ਨ ਬਾਈ ਟਿਕਟ ਕਾਊਂਟਰ। ਇੱਥੇ ਤੁਸੀਂ ਟਿਕਟਾਂ ਬੁੱਕ ਕਰਵਾ ਸਕਦੇ ਹੋ। ਜੇ ਕਿਤੇ ਲੰਮੇ ਸਫ਼ਰ ਤੇ ਜਾਣਾ, ਸੀਟਾਂ ਬੁੱਕ ਹੋ ਜਾਂਦੀਆਂ ਇੱਥੇ। ਇਹ ਬਿਲਕੁਲ ਦੂਜੇ ਸਾਹਮਣੀ ਸਾਈਡ ਆ, 7 ਨੰਬਰ ਵਾਲੇ ਪਾਸੇ। ਦੁਰਗਿਆਣਾ ਮੰਦਿਰ ਦਾ ਮਾਡਲ ਬਣਾਇਆ ਹੋਇਆ ਸਟੇਸ਼ਨ ਦੇ ਵਿੱਚ ਇੱਧਰ। ਇਹ ਰੇਲਵੇ ਸਟੇਸ਼ਨ ਦਾ ਜਿਹੜਾ ਬੈਕ ਸਾਈਡ ਵਾਲਾ ਜਿਹੜਾ ਇੱਕ ਗੇਟ ਹੋਰ ਆ। ਇੱਧਰਲੇ ਪਾਸੇ ਵੀ ਜਿਹੜੀ ਤੁਸੀਂ ਗੱਡੀ ਪਾਰਕ ਕਰ ਸਕਦੇ ਹੋ, ਆਟੋ ਲੈ ਸਕਦੇ ਹੋ। ਇਹ 7 ਨੰਬਰ ਵਾਲੇ ਪਾਸੇ ਆ, ਇੱਧਰਲੇ ਪਾਸੇ ਦੀ ਵੀ ਤੁਸੀਂ ਐਂਟਰੀ ਕਰ ਸਕਦੇ ਹੋ ਬਾਈ। ਇੱਧਰਲੇ ਪਾਸੇ ਬਾਈ ਜਿਹੜੇ ਛੱਡਣ ਆਉਂਦੇ ਆ ਸਵਾਰੀਆਂ, ਉਹ ਜਾਂ ਮੰਨ ਲਓ ਕਿਸੇ ਨੂੰ ਲੈ ਕੇ ਜਾਣਾ, ਗੱਡੀਆਂ ਬੁੱਕ ਕਰਾਈਆਂ ਹੁੰਦੀਆਂ, ਉਹ ਇਹਨਾਂ ਲਾਈਨਾਂ 'ਚ ਲੱਗ ਜਾਂਦੀਆਂ ਆ ਕੇ ਤੇ ਇੱਥੋਂ ਚੱਕਦੇ ਆ ਤੇ ਲੈ ਜਾਂਦੇ ਜਿੱਥੇ ਲੈ ਕੇ ਜਾਣਾ। ਇੱਧਰਲੇ ਪਾਸੇ ਇੱਕ ਬੱਸ ਖੜੀ ਬਾਈ, ਜਿਹੜੀ ਸ਼੍ਰੀ ਹਰਿਮੰਦਰ ਸਾਹਿਬ ਨੂੰ ਬਿਲਕੁਲ ਫ੍ਰੀ ਸੇਵਾ ਤੇ ਇਹ ਜਾਂਦੀ ਆ। ਫ੍ਰੀ ਬੱਸ ਸੇਵਾ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਇਹ ਹੈਗਾ ਰੇਲਵੇ ਸਟੇਸ਼ਨ। ਤੇ ਇੱਧਰਲੇ ਪਾਸੇ ਆਟੋ ਖੜੇ ਆ, ਜਿਨ੍ਹਾਂ ਨੇ ਆਟੋ ਤੇ ਜਾਣਾ ਜਾਂ ਗੱਡੀਆਂ ਕਰਵਾਉਣੀਆਂ, ਉਹ ਇੱਧਰਲੇ ਪਾਸੇ ਖੜੀਆਂ ਹੁੰਦੀਆਂ ਸਾਹਮਣੇ। ਇਹ ਸਾਰੀਆਂ ਯੂਨੀਅਨ ਵਾਲੀਆਂ ਗੱਡੀਆਂ ਖੜੀਆਂ ਬਈ ਇੱਥੇ, ਪਾਰਕਿੰਗ ਵਾਲੀਆਂ ਇਹ ਆ। ਤੇ ਇੱਥੇ ਜੇ ਕਿਸੇ ਨੇ ਸਫ਼ਰ ਕਰਨਾ ਜਾਂ ਸਪੈਸ਼ਲ ਗੱਡੀ ਕਰਾਉਣੀ ਹੈ ਤੇ ਇੱਧਰਲੇ ਪਾਸੇ ਵਾਧੂ ਗੱਡੀਆਂ ਖੜੀਆਂ। ਤੁਸੀਂ ਇੱਥੋਂ ਗੱਡੀ ਕਰਾ ਕੇ ਕਿਸੇ ਵੀ ਇਲਾਕੇ ਨੂੰ ਘੁੰਮ ਸਕਦੇ ਆ। ਇੱਕ ਇੱਧਰਲੇ ਪਾਸੇ ਵੀ ਵੈਸੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਜਿਹੜਾ ਗੇਟ ਬਣਿਆ ਹੋਇਆ ਵਾ, ਤੇ ਪਰ ਇਧਰਲੇ ਪਾਸੇ ਦਾ ਜਿਹੜਾ ਦਾਖਲਾ ਮਨਾ ਹੈ। ਇੱਧਰਲੇ ਪਾਸੇ ਦੀ ਜਿਹੜੀਆਂ ਗੱਡੀਆਂ ਉਹ ਨਿਕਲਦੀਆਂ ਜੋ ਵੀ ਆ, ਤੇ ਇੱਧਰਲੇ ਪਾਸੇ ਦੀ ਜਿਹੜਾ ਲੋਕ ਬਾਹਰ ਨਿਕਲਦੇ ਆ। ਸੋ ਅੱਜ ਦਾ ਵਲੌਗ ਆਪਣਾ ਤੁਹਾਨੂੰ ਕਿਵੇਂ ਲੱਗਿਆ, ਜਰੂਰ ਕਮੈਂਟ ਕਰਕੇ ਦੱਸਿਆ ਜੋ। ਤੇ ਚੈਨਲ ਤੇ ਜਿਹੜੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।